ਜਿਹੜੀ ਆਹ ਸਰਕਾਰ ਹੈ ਆਮ ਆਦਮੀ ਨੇ ਇਹਨੇ ਤਬਾਹ ਕਰਤਾ ਹੈ। ਆ ਜਿਹੜੀ ਭਗਤ ਸਿੰਘ ਜੀ ਦੇ ਸੋਚ ਤੇ ਜਿਨ੍ਹਾਂ ਨੇ ਸਰਕਾਰ ਬਣਾਈ, ਅੱਜ ਉਹਨਾਂ ਦੇ ਦਿਨ ਤੇ ਇੱਥੇ ਉਹਨੂੰ ਯਾਦ ਕਰਨ ਵਾਸਤੇ ਨਹੀਂ ਆਏ, ਕੇਜਰੀਵਾਲ ਦੇ ਘਰੇ ਬੈਠੇ ਆ। ਉਹਨਾਂ ਨੂੰ ਭਗਤ ਸਿੰਘ ਤੋਂ ਵੱਡਾ ਕੇਜਰੀਵਾਲ ਬਣ ਗਿਆ ਉਹਨਾਂ ਵਾਸਤੇ। ਜਿਹੜਾ ਕੁਛ ਹੁਣ ਦਿੱਲੀ ਕੰਟਰੋਲ ਕਰ ਰਿਹਾ ਹੈ, ਕੇਜਰੀਵਾਲ ਕੰਟਰੋਲ ਕਰ ਰਿਹਾ ਹੈ। ਗੱਲ ਕੀ ਕਰਦੇ ਸੀ? ਵੱਡੇ ਇਨਕਲਾਬ ਲਿਆਵਾਂਗੇ। ਸਭ ਤੋਂ ਵੱਡਾ ਸ਼ਰਾਬ ਦਾ ਘੁਟਾਲਾ ਜੇ ਹੋਇਆ ਹੈ ਨਾ, ਆਹ ਜਿਹੜਾ ਘੁਟਾਲਾ ਹੈ, ਮੈਂ ਮੈਂ ਕਲੀਅਰ ਕਰਨਾ ਚਾਹਣਾ, ਆਹ ਘੁਟਾਲਾ ਨਹੀਂ ਤਾਂ ਹੁੰਦਾ ਕਿ ਧੱਕੇ ਨਾਲ ਕੀਤਾ ਕਿਸੇ ਨੂੰ। ਮੈਂ ਗਰੰਟੀ ਦਿੰਦਾ, ਆਹ ਐਕਚੁਅਲ ਘੁਟਾਲਾ ਹੈਗਾ, ਭਾਵੇਂ ਅਸੀਂ ਸਾਡਾ ਉੱਥੇ ਕਿਸੇ ਨਾਲ ਸੰਬੰਧ ਨਹੀਂ। ਇਹ ਤੋਂ ਵੱਡਾ ਘੁਟਾਲਾ ਪੰਜਾਬ 'ਚ। ਅਕਾਲੀ ਦਲ ਦਾ ਨਾਰਾ ਰਾਜ ਕਰਨਾ ਨਹੀਂ, ਸੇਵਾ ਕਰਨਾ ਹੈ। ਰਾਜ ਨਹੀਂ, ਸੇਵਾ। ਤੇ ਦੂਜੀ ਪਾਰਟੀਆਂ ਦਾ, ਜਿੰਨੀ ਨੈਸ਼ਨਲ ਪਾਰਟੀਆਂ, ਉਹਨਾਂ ਦਾ ਮਕਸਦ ਹੈ ਰਾਜ। ਕਾਂਗਰਸੀ ਜਦੋਂ ਆਉਣਗੇ, ਝੂਠੇ ਵਾਅਦੇ ਕਰਨਗੇ, ਕੁਛ ਕਰਨਗੇ। ਤੁਸੀਂ ਦੇਖ ਲਓ, ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹਣਾ ਹੈ, ਤੁਹਾਡੇ ਗੁਰੂ ਘਰਾਂ ਤੇ ਹਮਲਾ ਕਾਂਗਰਸ ਨੇ ਕਰਤਾ, ਗੁਰੂ ਘਰ ਢਾਹ ਦਿੱਤੇ, ਬੇਅਦਬੀਆਂ ਕੀਤੀਆਂ। ਇੱਕ ਸਾਲ ਬਾਅਦ ਵੋਟਾਂ ਤੁਸੀਂ ਪਾ ਦੀਆਂ ਉਹਨਾਂ ਨੂੰ, ਪੈਂਤੀ ਐਮਐਲਏ ਬਣਾਤੇ, ਤਿੰਨ ਵਾਰ ਉਹਨਾਂ ਦੀ ਸਰਕਾਰਾਂ ਬਣਾ ਦੀਆਂ। ਆਪਣੇ 'ਚ ਕੋਈ ਖੂਨ 'ਚ ਹੋ ਕੀ ਗਿਆ? ਸਰਦਾਰ ਭਗਤ ਸਿੰਘ ਦੀ ਸੋਚ ਹੁੰਦੀ ਤਾਂ ਜੇ ਐਡਾ ਕੋਈ ਜ਼ੁਲਮ ਕੀਤਾ ਹੋਇਆ ਸਰਦਾਰ ਭਗਤ ਸਿੰਘ, ਜੇ ਆਪਾਂ ਬਾਹਰ ਆਪਣੇ ਆਪ ਨੂੰ ਸੋਚ ਤੇ ਪਹਿਰਾ ਦਿੰਦੇ ਆ, ਐ ਜੇ ਲੋਕ ਕਿਤੇ ਕੋਈ ਲੋਕਾਂ ਨੂੰ ਉਸ ਪਰ ਕਿਤੇ ਕਿਤੇ ਕਹਿੰਦੇ ਜੀ ਆ ਰੈਡੀਕਲ ਹੈ, ਇਹ ਹੈ, ਉਹ ਹੈ। ਮੈਨੂੰ ਲੱਗਦਾ ਜਿਹੜਾ ਅਕਾਲੀ ਦਲ ਦੀ ਸੋਚ ਹੈ ਨਾ, ਮੈਨੂੰ ਲੱਗਦਾ ਜਿੰਨੀ ਦੇਸ਼ ਪ੍ਰਤੀ, ਸਾਰੇ ਧਰਮਾਂ ਪ੍ਰਤੀ, ਸਾਰੇ ਧਰਮਾਂ ਨੂੰ ਇਕੱਠੇ ਰੱਖਣਾ, ਭਾਈਚਾਰਕ ਸਾਂਝ ਪ੍ਰਤੀ ਜੋ ਸੋਚ ਅਕਾਲੀ ਦਲ ਦੀ ਹੈ, ਮਤਲਬ ਕਿਸੇ ਹੋਰ ਪਾਰਟੀ ਦੀ ਨਹੀਂ ਹੈ। ਜਿਹੜੀਆਂ ਦੂਜੀਆਂ ਪਾਰਟੀਆਂ ਅੱਜ ਅੱਜ ਜਿੰਨੀਆਂ ਵੀ ਪਾਰਟੀਆਂ ਬਣੀਆਂ, ਕੋਈ ਇੱਕ ਧਰਮ ਨੂੰ ਲੈ ਕੇ ਬਣ ਜਾਂਦੀ ਹੈ ਤੇ ਉਹ ਦੂਜੇ ਧਰਮ ਬਾਰੇ ਜ਼ਿਕਰ ਹੀ ਨਹੀਂ ਕਰਦੀ, ਤੇ ਬਸ ਭੈਣ ਭਰਾ ਨੂੰ ਲੜਾ ਕੇ, ਇੱਕ ਬਰਾਦਰੀ ਨੂੰ ਲੜਾ ਕੇ, ਉਹਨਾਂ ਦਾ ਏਮ ਹੈ ਵੋਟ ਪੋਲਿਟਿਕਸ। ਖਟਕੜ ਕਲਾਂ ਦੀ ਪਵਿੱਤਰ ਧਰਤੀ ਤੇ ਆਪਾਂ ਸ਼ਹੀਦ ਭਗਤ ਸਿੰਘ ਜੀ ਨੂੰ ਸ਼ਰਧਾਂਜਲੀ ਭੇਂਟ ਕਰਨ ਵਾਸਤੇ ਤੇ ਉਹਨਾਂ ਦੇ ਵਿਚਾਰ ਨੂੰ ਅੱਗੇ ਫੈਲਾਉਣ ਵਾਸਤੇ ਆਪਾਂ ਇਕੱਠੇ ਹੁੰਦੇ ਹਾਂ। ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ, ਉਹੀ ਕੌਮਾਂ ਅੱਗੇ ਵਧਦੀਆਂ। ਇੱਕ ਡਾਕਟਰ ਸਾਹਿਬ, ਤੁਸੀਂ ਇੱਧਰ ਆ ਜਾਓ, ਉਸ ਕਮਰੇ, ਤੁਸੀਂ ਇੱਧਰ ਆ ਜਾਓ ਜੀ ਡਾਕਟਰ ਸਾਹਿਬ, ਇੱਥੇ ਮੈਂ ਦਿਖਦਾ ਹੀ ਨਹੀਂ ਮੈਨੂੰ ਲੱਗਦਾ ਤੁਸੀਂ।
ਹਾਂ, ਆ ਜਾਓ, ਆ ਜਾਓ। ਥੋੜਾ ਕੈਮਰੇ ਇੱਧਰਲਾ ਕਰ ਲੈ ਯਾਰ ਕੈਮਰਾ, ਦੇਖਦੇ ਨਹੀਂ ਜਮਾ ਅੱਗੇ ਲਈ ਬੈਠੇ। ਸਿੱਧੂ ਸਾਹਿਬ। ਸਿੱਧੂ ਸਾਹਿਬ ਵੀ ਆ ਜਾਓ, ਇੱਧਰ ਆ ਜਾਓ। ਫਿਰ ਇੱਧਰ ਹੋ ਜਾਓ ਥੋੜੇ ਥੋੜੇ। ਜਥੇਦਾਰ ਜੀ ਇੱਧਰ ਆ ਆ ਇੱਕ ਇੱਕ ਇੱਧਰ ਆ ਜਾਓ, ਇੱਕ ਥੋੜੀ ਇੱਧਰ ਆ ਜਾਓ ਸਰ। ਸੋ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ, ਉਹੀ ਕੌਮਾਂ ਅੱਗੇ ਵਧਦੀਆਂ। ਜੇ ਤੁਸੀਂ ਹਿੰਦੁਸਤਾਨ ਦਾ ਇਤਿਹਾਸ ਦੇਖੋ, ਆਜ਼ਾਦੀ ਦੇ ਪਹਿਲੇ ਦਾ ਇਤਿਹਾਸ ਤੇ ਆਜ਼ਾਦੀ ਦੇ ਬਾਅਦ ਦਾ ਇਤਿਹਾਸ, ਸਭ ਤੋਂ ਪਹਿਲੀ ਗੱਲ ਆਉਂਦੀ ਹੈ ਹਿੰਦੁਸਤਾਨ ਦੇ ਇਤਿਹਾਸ ਵਿੱਚ ਕਿ ਸਭ ਤੋਂ ਪੁਰਾਣੀ ਪਾਰਟੀ ਦੇਸ਼ ਦੀ, ਜਿਹਦੇ ਪ੍ਰਧਾਨ ਇੱਕ ਹਿੰਦੁਸਤਾਨੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ ਦੇਸ਼ ਦੀ। ਕਾਂਗਰਸ ਪਾਰਟੀ ਦਾ ਪ੍ਰਧਾਨ ਤਾਂ ਪਹਿਲੇ ਅੰਗਰੇਜ਼ ਹੁੰਦੇ ਸੀ। ਜਿਹੜੀਆਂ ਸਿਧਾਂਤਾਂ ਤੇ ਸ਼੍ਰੋਮਣੀ ਅਕਾਲੀ ਦਲ ਬਣਿਆ ਗਿਆ ਤੇ ਜੋ ਹਿਸਟਰੀ ਹੈ ਅਕਾਲੀ ਦਲ ਦੀ, ਆਜ਼ਾਦੀ ਤੋਂ ਪਹਿਲੇ ਦੀ ਤੇ ਆਜ਼ਾਦੀ ਦੇ ਬਾਅਦ ਦੀ, ਮੈਨੂੰ ਲੱਗਦਾ ਨਹੀਂ ਕਿ ਕੋਈ ਪਾਰਟੀ ਉਸ ਹਿਸਟਰੀ ਤੇ ਉਸ ਸਿਧਾਂਤਾਂ ਤੇ ਕੋਈ ਖੜੀ ਹੋਈ ਹੋਏ ਜਿਹੜੀ ਅਕਾਲੀ ਦਲ ਵਾਂਗੂ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਇੱਕ ਪੋਲੀਟੀਕਲ ਪਾਰਟੀ ਨਹੀਂ ਹੈ ਜਿਵੇਂ ਆਮ ਰੋਜ਼ ਪੋਲੀਟੀਕਲ ਪਾਰਟੀ ਸੱਤਾ ਵਾਸਤੇ ਬਣਦੀਆਂ। ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਮੂਵਮੈਂਟ ਹੈ, ਜ਼ੁਲਮ ਦੇ ਖਿਲਾਫ ਲੜਨ ਵਾਲੀ ਸੋਚ ਵਾਲੀ ਪਾਰਟੀ ਹੈ। ਜਦੋਂ ਐਮਰਜੈਂਸੀ ਲੜੀ, ਦੇਸ਼ ਵਿੱਚ ਸਾਰਾ ਚੁੱਪ ਸੀ। ਸਭ ਤੋਂ ਪਹਿਲੇ ਜੇ ਮੋਰਚਾ ਲਾਇਆ, ਸਭ ਤੋਂ ਪਹਿਲੀ ਗ੍ਰਿਫਤਾਰੀ ਕੀਤੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ, ਤੇ ਸਭ ਤੋਂ ਵੱਧ ਦੇਸ਼ ਵਿੱਚ ਜੇ ਕੋਈ ਜੇਲ੍ਹਾਂ 'ਚ ਗਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਗਏ ਤੇ ਲੀਡਰਸ਼ਿਪ ਗਈ। ਆਜ਼ਾਦੀ ਤੋਂ ਪਹਿਲੇ ਵੀ ਤੁਸੀਂ ਦੇਖੋ, ਭਾਵੇਂ ਚਾਬੀਆਂ ਦਾ ਮੋਰਚਾ, ਭਾਵੇਂ ਜਿੰਨੇ ਵੀ ਸੰਘਰਸ਼ ਕੀਤੇ ਅੰਗਰੇਜ਼ਾਂ ਦੇ ਖਿਲਾਫ, ਦੂਜਿਆਂ ਦੇ ਖਿਲਾਫ, ਜ਼ੁਲਮ ਦੇ ਖਿਲਾਫ, ਉਹ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੀਤੇ। ਜੇ ਤੁਸੀਂ, ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ, ਮੈਂ ਕਿਹਾ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਆ, ਜਦੋਂ ਵੀ ਪਾਰਲੀਮੈਂਟ ਦੀ ਗੱਲ ਹੁੰਦੀ ਹੈ ਦੇਸ਼ ਦੀ ਆਜ਼ਾਦੀ ਦੀ ਗੱਲ ਦੀ, ਦੇਸ਼ ਦੀ ਵਫਾਦਾਰੀ ਦੀ ਗੱਲ ਦੀ, ਮੈਂ ਕਿਹਾ ਸਭ ਤੋਂ ਵੱਧ ਕੁਰਬਾਨੀਆਂ ਜੇ ਦੇਸ਼ ਦੀ ਆਜ਼ਾਦੀ ਵਾਸਤੇ ਦਿੱਤੀਆਂ ਤੇ ਖਾਲਸਾ ਪੰਥ ਨੇ ਦਿੱਤੀਆਂ ਤੇ ਪੰਜਾਬੀਆਂ ਨੇ ਦਿੱਤੀਆਂ। ਜੇ ਜਾਨਾਂ ਗਈਆਂ, ਸ਼ਹਾਦਤਾਂ ਹੋਈਆਂ, ਲੱਖਾਂ ਹੀ ਪਰਿਵਾਰ ਉਜੜੇ, ਜਿਹੜਾ ਮਹਾਰਾਸ਼ਟਰ ਰਹਿੰਦੇ ਉਹਨਾਂ ਨੂੰ ਕੀ ਪਤਾ ਹੀ ਨਹੀਂ ਲੱਗਿਆ ਹੋਣਾ, ਮੱਧ ਪ੍ਰਦੇਸ਼ 'ਚ ਉਹਨਾਂ ਨੂੰ ਕੀ, ਉਹਨਾਂ ਐਂ ਹੀ ਦੇਖਿਆ ਹੋਣਾ ਚਲੋ ਆਜ਼ਾਦੀ ਮਿਲ ਗਈ। ਆਪਣੇ ਪਰਿਵਾਰ ਉਜੜ ਗਏ, ਘਰ ਉਜੜ ਗਏ, ਸ਼ਹਾਦਤਾਂ ਹੋਈਆਂ, ਜੰਗਾਂ ਤੇ ਇੱਥੇ ਹੀ ਲੜੀਆਂ, ਦੂਜੇ ਜਾਂ ਆਪਾਂ ਹੋਏ ਆ ਜਾਂ ਬੰਗਾਲ ਦੇ ਸਾਈਡ ਤੇ।
ਤੇ ਜਿਹੜੀ ਉਸ ਪਾਰਟੀ ਜਿਹੜੀ ਹੈਗੀ, ਉਹ ਪਾਰਟੀ ਨੂੰ ਕਿਤੇ ਕਿਤੇ ਕੋਈ ਲੋਕਾਂ ਨੂੰ ਉਸ ਪਰ ਕਿਤੇ ਕਿਤੇ ਕਹਿੰਦੇ ਜੀ ਆ ਰੈਡੀਕਲ ਹੈ, ਇਹ ਹੈ, ਉਹ ਹੈ। ਮੈਨੂੰ ਲੱਗਦਾ ਜਿਹੜਾ ਅਕਾਲੀ ਦਲ ਦੀ ਸੋਚ ਹੈ ਨਾ, ਮੈਨੂੰ ਲੱਗਦਾ ਜਿੰਨੀ ਦੇਸ਼ ਪ੍ਰਤੀ, ਸਾਰੇ ਧਰਮਾਂ ਪ੍ਰਤੀ, ਸਾਰੇ ਧਰਮਾਂ ਨੂੰ ਇਕੱਠੇ ਰੱਖਣਾ, ਭਾਈਚਾਰਕ ਸਾਂਝ ਪ੍ਰਤੀ ਜੋ ਸੋਚ ਅਕਾਲੀ ਦਲ ਦੀ ਹੈ, ਮਤਲਬ ਕਿਸੇ ਹੋਰ ਪਾਰਟੀ ਦੀ ਨਹੀਂ ਹੈ। ਜਿਹੜੀਆਂ ਦੂਜੀਆਂ ਪਾਰਟੀਆਂ ਅੱਜ ਅੱਜ ਜਿੰਨੀਆਂ ਵੀ ਪਾਰਟੀਆਂ ਬਣੀਆਂ, ਕੋਈ ਇੱਕ ਧਰਮ ਨੂੰ ਲੈ ਕੇ ਬਣ ਜਾਂਦੀ ਹੈ ਤੇ ਉਹ ਦੂਜੇ ਧਰਮ ਬਾਰੇ ਜ਼ਿਕਰ ਹੀ ਨਹੀਂ ਕਰਦੀ, ਤੇ ਬਸ ਭੈਣ ਭਰਾ ਨੂੰ ਲੜਾ ਕੇ, ਇੱਕ ਬਰਾਦਰੀ ਨੂੰ ਲੜਾ ਕੇ, ਉਹਨਾਂ ਦਾ ਏਮ ਹੈ ਵੋਟ ਪੋਲਿਟਿਕਸ। ਅਕਾਲੀ ਦਲ ਦੀ ਸੋਚ ਹੈ ਕਿ ਪੰਜਾਬ ਕਿਵੇਂ ਸ਼ਾਂਤ ਰਹੂਗਾ, ਕਿਵੇਂ ਅੱਗੇ ਰਹੂਗਾ, ਕਿਵੇਂ ਤਰੱਕੀ ਰਹੂਗੀ, ਕਿਵੇਂ ਕੌਮ ਅੱਗੇ ਜਾਊਗੀ। ਤੁਸੀਂ ਜਦੋਂ ਵੀ ਤੁਸੀਂ ਸਾਨੂੰ ਸੋਚੋਗੇ ਜਾਂ ਦੇਖੋਗੇ, ਅਸੀਂ ਭਾਈਚਾਰਕ ਸਾਂਝ ਦੀ ਗੱਲ ਕਰਦੇ ਹਾਂ, ਅਸੀਂ ਖਾਲਸਾ ਪੰਥ ਦੀ ਕਰਦੇ। ਖਾਲਸਾ ਪੰਥ ਆਪਣੇ ਆਪਣੇ ਗੁਰੂਆਂ ਨੇ ਆਪਾਂ ਨੂੰ ਜਿਹੜੀ ਫਿਲਾਸਫੀ ਹੈ, ਕੀ ਫਿਲਾਸਫੀ ਹੈ ਕਿ ਸਰਬੱਤ ਦੇ ਭਲਾ ਦੀ ਸੋਚੋ। ਜਿਹੜਾ ਮੈਂ ਕਹਿੰਦਾ ਸਭ ਤੋਂ ਸੈਕੂਲਰ ਜੇ ਕੋਈ ਇਨਸਾਨ ਹੈ ਤੇ ਸਿੱਖ ਹੈ, ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ ਹੈ। ਤੁਸੀਂ ਦੇਖੋ, ਪੂਰੇ ਦੇਸ਼ ਵਿੱਚ ਦੰਗੇ ਹੁੰਦੇ ਹੈ, ਪੰਜਾਬ 'ਚ ਕਿਤੇ ਹੋਏ ਹੀ ਨਹੀਂ, ਕਿਉਂਕਿ ਅਸੀਂ ਰਿਸਪੈਕਟ ਕਰਦੇ ਹਾਂ ਇੱਕ ਦੂਜੇ ਦੀ। ਪਰ ਹੁਣ ਦੇਸ਼ ਦੇ ਵਿੱਚ ਭਗਤ ਸਿੰਘ ਜੀ ਨੇ ਜੋ ਸ਼ਹਾਦਤ ਦਿੱਤੀ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਜਦੋਂ ਅੰਗਰੇਜ਼ਾਂ ਦਾ ਕਬਜ਼ਾ ਸੀ, ਮਤਲਬ ਕੀ ਸੀ? ਆ ਜਿਹੜਾ ਦੇਸ਼ ਆਪਣਾ ਬਣੂਗਾ, ਉਹ ਦੇਸ਼ ਵਿੱਚ ਸਾਰਿਆਂ ਦਾ ਸਤਿਕਾਰ ਹੋਊਗਾ, ਆ ਦੇਸ਼ ਸਾਰਿਆਂ ਦਾ ਹੋਊਗਾ, ਸਾਰੇ ਧਰਮਾਂ ਦੇ ਲੋਕ ਇੱਥੇ ਆਪਣਾ ਸਮਝ ਕੇ ਰਹਿਣਗੇ, ਕਿਸੇ ਨਾਲ ਵਿਤਕਰਾ ਨਹੀਂ ਹੋਊਗਾ। ਤੇ ਹੁਣ ਚੀਜ਼ਾਂ ਹੋਰ ਹੋ ਰਹੀਆਂ। ਜਿਹੜੀ ਸਹੀ ਸੋਚ ਹੈ ਭਗਤ ਸਿੰਘ ਜੀ ਦੀ, ਉਹ ਸੋਚ ਤੇ ਅੱਜ ਜਿਹੜੀਆਂ ਨੈਸ਼ਨਲ ਪਾਰਟੀਆਂ ਉਹ ਚੱਲ ਹੀ ਨਹੀਂ ਰਹੀਆਂ, ਕਿਉਂਕਿ ਜਿਹੜੀ ਨੈਸ਼ਨਲ ਪਾਰਟੀ ਹੁਣ ਏਜੰਡਾ ਬਣ ਗਿਆ ਇਲੈਕਸ਼ਨ ਜਿੱਤਣਾ, ਏਜੰਡਾ ਦੇਸ਼ ਨਹੀਂ ਇਲੈਕਸ਼ਨ ਜਿੱਤਣਾ ਬਣ ਗਿਆ। ਸ਼੍ਰੋਮਣੀ ਅਕਾਲੀ ਦਲ ਦਾ ਇਲੈਕਸ਼ਨ, ਤੁਸੀਂ ਇਤਿਹਾਸ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਸੱਤਾ ਤਾਂ ਅਸੀਂ ਮਸਾਂ ਵੀਹ ਸਾਲ ਹੀ ਬਾਦਲ ਸਾਹਿਬ ਦੇ ਟਾਈਮ ਆਪਾਂ ਸਰਕਾਰ ਬਣਾਈ ਹੈ, ਨਹੀਂ ਤਾਂ ਪਹਿਲੇ ਤਾਂ ਜ਼ੁਲਮ ਦੇ ਖਿਲਾਫ, ਧੱਕਿਆਂ ਦੇ ਖਿਲਾਫ ਹੀ ਲੜਦੇ ਰਹੇ ਅਸੀਂ। ਅਸੀਂ ਸਰਕਾਰ ਵਾਸਤੇ ਤਾਂ ਲੜੇ ਨਹੀਂ ਕਿਤੇ। ਅਕਾਲੀ ਦਲ ਕਿਤੇ ਸਰਕਾਰ ਬਣਾਉਣ ਵਾਸਤੇ ਲੜਿਆ, ਪੰਜਾਬ ਵਾਸਤੇ ਲੜਿਆ। ਜੇ ਸਰਕਾਰ ਬਣਾਉਣੀ ਹੁੰਦੀ ਇਕੱਲੇ ਅਕਾਲੀ ਲੀਡਰਸ਼ਿਪ ਨੇ, ਤੇ ਸੋਲਾਂ ਸਾਲ ਜੇਲ੍ਹਾਂ ਜਾਣ ਦੀ ਲੋੜ ਨਹੀਂ ਸੀ।
ਜਿਹੜੇ ਅਕਾਲੀ ਲੀਡਰਸ਼ਿਪ, ਕਈ ਇੱਥੇ ਲੀਡਰ ਬੈਠੇ ਆ ਜਿਨ੍ਹਾਂ ਨੇ ਪੰਜ ਸਾਲ, ਸੱਤ ਸਾਲ, ਦਸ ਸਾਲ, ਤੁਹਾਡੇ ਬਜ਼ੁਰਗਾਂ ਨੇ ਪੰਜ ਸਾਲ ਦਸ, ਉਦੋਂ ਅਸੀਂ ਵੀ ਸਮਝੌਤਾ ਕਰ ਸਕਦੇ ਜਿਵੇਂ ਅੱਜ ਕੱਲ੍ਹ ਕਰਦੇ ਲੋਕੀ ਕਿ ਸਾਨੂੰ ਪਾਵਰ ਦੇਈ ਚੱਲੋ ਤੇ ਅਸੀਂ ਤੁਹਾਡੇ ਨਾਲ, ਤੁਸੀਂ ਸਾਨੂੰ ਨਾ ਬੁਲਾਓ, ਅਸੀਂ ਤੁਹਾਨੂੰ ਨਹੀਂ ਬੁਲਾਉਂਦੇ। ਪਰ ਨਹੀਂ, ਅਕਾਲੀ ਦਲ ਨੇ ਕਿਤੇ ਕੰਪਰੋਮਾਈਜ਼ ਨਹੀਂ ਕੀਤਾ ਤੇ ਨਾ ਅਕਾਲੀ ਦਲ ਕਿਤੇ ਕੰਪਰੋਮਾਈਜ਼ ਕਰੇਗਾ। ਸਾਡੇ ਵਾਸਤੇ ਸਰਕਾਰ ਨਹੀਂ, ਸਾਡੇ ਵਾਸਤੇ ਪੰਜਾਬ ਹੈ। ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ, ਪੰਜਾਬ ਦੀ ਤਰੱਕੀ ਹੈ, ਪੰਜਾਬ ਦੀ ਭਾਈਚਾਰਕ ਸਾਂਝ ਹੈ। ਜਦੋਂ ਇਹਨਾਂ ਚੀਜ਼ਾਂ ਤੇ ਹਮਲਾ ਹੋਊਗਾ ਤੇ ਅਕਾਲੀ ਦਲ ਅੱਗੇ ਆਊਗਾ। ਜਿਵੇਂ ਮੇਰੇ ਤੋਂ ਪਹਿਲੇ ਡਾਕਟਰ ਗੁਰਮੀਤ ਸਿੰਘ ਜੀ ਨੇ ਗੱਲ ਕੀਤੀ ਕਿ ਪੱਗ ਬੰਨ੍ਹਣ ਨਾਲ ਭਗਤ ਸਿੰਘ ਨਹੀਂ ਬਣ ਜਾਂਦੇ। ਜਿਹੜਾ ਲੋਕ, ਤੁਸੀਂ ਦੇਖੋ ਬੈਕਗ੍ਰਾਉਂਡ ਦੇਖੋ, ਜਿਹੜੇ ਪੱਗ ਬੰਨ੍ਹ ਕੇ ਦਿਖਾਉਂਦੇ ਆ ਨਾ ਕਿ ਅਸੀਂ ਭਗਤ ਸਿੰਘ ਆ, ਸਭ ਤੋਂ ਵੱਡੇ ਠੱਗ ਉਹ ਹੁੰਦੇ ਆ। ਪੱਗ ਬੰਨ੍ਹ ਲੈਣਗੇ ਭਗਤ ਸਿੰਘ, ਰਾਤ ਨੂੰ ਜਾ ਕੇ ਦਾਰੂ ਦੇ ਲਾਗ ਕੇ ਸਾਰਾ ਕੰਮ ਕਰਨਗੇ। ਹੁਣ ਆ ਜਿਹੜਾ ਚੀਫ ਮਿਨਿਸਟਰ ਆਪਣਾ ਹੈ, ਭਗਤ ਸਿੰਘ ਦੀ ਸੋਚ ਤੇ ਮੈਨੂੰ ਲੱਗਦਾ ਜਦੋਂ ਸਰਕਾਰ ਬਣਾਉਣੀ ਸੀ ਉਦੋਂ ਤੱਕ ਤਾਂ ਪੱਗ ਬੰਨ੍ਹੀ, ਤੇ ਉਹਦੇ ਬਾਅਦ ਆ ਆਮ ਆਦਮੀ ਪਾਰਟੀ ਦੇ ਲੋਕ ਕੌਣ ਹੈ? ਤੁਸੀਂ ਦੇਖੋ, ਜਿਹੜਾ ਸਭ ਤੋਂ ਮਾੜਾ ਅਨਸਰ ਹੋਊਗਾ ਕਿਸੇ ਪਿੰਡ ਦਾ, ਉਹ ਆਮ ਆਦਮੀ ਪਾਰਟੀ ਦਾ ਹੋਊਗਾ। ਤੁਸੀਂ ਇਹਨਾਂ ਦੇ ਐਮਐਲਏ ਦਾ ਕਿਰਦਾਰ ਦੇਖ ਲਓ, ਇਹਨਾਂ ਦਾ ਬੈਕਗ੍ਰਾਉਂਡ ਦੇਖ ਲਓ ਐਮਐਲਏ ਦਾ। ਹੁਣ ਤਾਂ ਭਗਤ ਸਿੰਘ ਜੀ ਨੂੰ ਮੈਨੂੰ ਲੱਗਦਾ ਮੈਨੂੰ ਲੱਗਦਾ ਜਿਹੜੇ ਉਹਨਾਂ ਨੇ ਕੰਬਲ ਰੱਖੇ ਹੋਣੇ ਆ, ਇਸ਼ਤਿਹਾਰ ਜਾਂ ਫੋਟੋਆਂ, ਉਹ ਵੀ ਕੱਢਤੀਆਂ ਹੋਣੀਆਂ ਘਰੋਂ। ਜਿਹੜਾ ਮਕਸਦ ਸੀ ਪੂਰਾ ਹੋ ਗਿਆ। ਇਹ ਜਿਹੜੀ ਪਾਰਟੀਆਂ ਜਿਵੇਂ ਆਮ ਆਦਮੀ ਦੂਜੀਆਂ, ਇਹਨਾਂ ਨੇ ਤਾਂ ਵਰਤਿਆ ਨਾ ਵਰਤਿਆ। ਸੋ ਇਹਨਾਂ ਨੇ ਪਾਪ ਕਰਨ ਵਾਲੇ ਲੋਕ ਆ ਜਿਹੜੇ ਲੋਕ ਵਰਤਿਆ ਆਪਣੇ ਪੰਜਾਬੀਆਂ ਨੂੰ। ਦੇਖੋ, ਤੁਹਾਡੇ ਨਾਲ ਲੋਕੀ ਤੁਹਾਨੂੰ ਵਰਤ ਕੇ ਤੁਹਾਡੇ ਨਾਲ ਸੱਤਾ ਲੈਂਦੇ ਐ। ਅਕਾਲੀ ਦਲ ਦਾ ਨਾਰਾ ਰਾਜ ਕਰਨਾ ਨਹੀਂ, ਸੇਵਾ ਕਰਨਾ ਹੈ। ਰਾਜ ਨਹੀਂ, ਸੇਵਾ। ਤੇ ਦੂਜੀ ਪਾਰਟੀਆਂ ਦਾ, ਜਿੰਨੀ ਨੈਸ਼ਨਲ ਪਾਰਟੀਆਂ, ਉਹਨਾਂ ਦਾ ਮਕਸਦ ਹੈ ਰਾਜ। ਕਾਂਗਰਸੀ ਜਦੋਂ ਆਉਣਗੇ, ਝੂਠੇ ਵਾਅਦੇ ਕਰਨਗੇ, ਕੁਛ ਕਰਨਗੇ। ਤੁਸੀਂ ਦੇਖ ਲਓ, ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਗੁਰੂ ਘਰਾਂ ਤੇ ਹਮਲਾ ਕਾਂਗਰਸ ਨੇ ਕਰਤਾ, ਗੁਰੂ ਘਰ ਢਾਹ ਦਿੱਤੇ, ਬੇਅਦਬੀਆਂ ਕੀਤੀਆਂ। ਇੱਕ ਸਾਲ ਬਾਅਦ ਵੋਟਾਂ ਤੁਸੀਂ ਪਾਤੀਆਂ ਉਹਨਾਂ ਨੂੰ, ਪੈਂਤੀ ਐਮਐਲਏ ਬਣਾਤੇ, ਤਿੰਨ ਵਾਰ ਉਹਨਾਂ ਦੀ ਸਰਕਾਰਾਂ ਬਣਾਤੀਆਂ। ਆਪਣੇ ਚ ਕੋਈ ਖੂਨ ਚ ਹੋ ਕੀ ਗਿਆ? ਸਰਦਾਰ ਭਗਤ ਸਿੰਘ ਦੀ ਸੋਚ ਹੁੰਦੀ ਤਾਂ ਜੇ ਐਡਾ ਕੋਈ ਜ਼ੁਲਮ ਕੀਤਾ ਹੋਇਆ ਸਰਦਾਰ ਭਗਤ ਸਿੰਘ ਨੂੰ, ਜੇ ਆਪਾਂ ਬਾਹਰ ਆਪਣੇ ਆਪ ਨੂੰ ਸੋਚ ਤੇ ਪਹਿਰਾ ਦਿੰਦੇ ਆ, ਐ ਜੇ ਲੋਕਾਂ ਨੂੰ ਤਾਂ ਆਪਾਂ ਬਰਦਾਸ਼ਤ ਕਰਨਾ ਨਹੀਂ ਚਾਹੀਦਾ।
ਜਿਹੜੇ ਲੋਕ ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਹੁਣ ਉਹਦੇ ਬਾਅਦ ਕਾਂਗਰਸ ਠੱਗ ਮਾਰ ਗਈ, ਉਹਦੇ ਬਾਅਦ ਇੱਕ ਹੋਰ ਆਏ ਇਨਕਲਾਬ ਦੇ ਨਾਂ ਤੇ। ਜਿਹੜਾ ਆਉਂਦਾ ਇਨਕਲਾਬ ਇੱਥੇ ਆ ਜਾਂਦਾ, ਮਿੱਟੀ ਇੱਥੋਂ ਚੱਕ ਲੈਂਦਾ, ਮੱਥੇ ਤੇ ਲਾ ਦਿੰਦਾ, ਉਹ ਪਤਾ ਨਹੀਂ ਮਿੱਟੀ ਕਿੱਥੇ ਜਾਂਦੀ ਉਹਦੇ ਬਾਅਦ। ਪਹਿਲੇ ਪੀਪੀ ਪੀਪੀ ਬਣੀ ਸੀ, ਪੀ ਪੀ ਪੀ, ਉਹ ਵੀ ਉਹਦੇ ਬਾਅਦ ਹੁਣ ਆ ਆ ਗਏ। ਮੈਨੂੰ ਡਰ ਹੈ ਕਿ ਹੋਰ ਨਾ ਆ ਜਾਏ ਕੋਈ, ਕਿਉਂਕਿ ਉਹ ਆਪਾਂ, ਮੈਂ ਤੁਹਾਨੂੰ ਸਹੀ ਦੱਸਾਂ, ਸਹੀ ਪੰਜਾਬ ਦੀ ਤੁਹਾਡੀ ਆਪਣੀ ਜਿਹੜੀ ਮੂਵਮੈਂਟ ਹੈ, ਤੁਹਾਡੀ ਆਪਣੀ ਜਿਹੜੀ ਸੋਚ ਹੈ, ਉਹ ਅਕਾਲੀ ਦਲ ਹੈ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਇਤਿਹਾਸ ਦੇਖ ਲਓ, ਸ਼ਹਾਦਤਾਂ ਦਾ ਇਤਿਹਾਸ ਹੈ, ਕੁਰਬਾਨੀਆਂ ਦਾ ਇਤਿਹਾਸ ਹੈ, ਜ਼ੁਲਮ ਦੇ ਖਿਲਾਫ ਲੜਨ ਦਾ ਇਤਿਹਾਸ ਹੈ। ਕਿਸੇ ਹੋਰ ਪਾਰਟੀ ਦਾ ਨਹੀਂ ਹੈ, ਕਿਸੇ ਹੋਰ ਦਾ ਨਹੀਂ ਹੈ। ਤੁਸੀਂ ਕਿਸੇ ਪਾਰਟੀ ਦੇ ਪਤਾ ਕਰ ਲਓ ਕਿੰਨੇ ਲੋਕਾਂ ਨੇ ਕਿੰਨੀ ਦੇਰ ਜੇਲ੍ਹ ਕੱਟੀ ਹੈ। ਤੁਸੀਂ ਕਿਸੇ ਮਰਜ਼ੀ ਹਿੰਦੁਸਤਾਨ ਦੀ ਪਾਰਟੀ ਚਲੇ ਜਾਓ, ਮੈਨੂੰ ਲੱਗਦਾ ਦਸ ਪੰਦਰਾਂ ਦਿਨ ਵਾਲੀ ਖੇਡ ਤੋਂ ਬਾਅਦ ਕਿਤੇ ਗਏ ਗਏ ਨਹੀਂ ਹੋਣੇ। ਤੁਸੀਂ ਜਿੰਨੀਆਂ ਵੀ ਮੂਵਮੈਂਟਸ ਚੱਲੀਆਂ, ਪੰਜਾਬ ਤੋਂ ਕਿਉਂ ਚੱਲੀਆਂ? ਕਿਉਂਕਿ ਤੁਸੀਂ ਜਿਹੜੇ ਸੋਚ ਮਗਰ ਲੱਗ ਜਾਂਦੇ ਹੋ, ਉਹਨੂੰ ਅਸੀਂ ਉਹਦੀ ਪਹਿਰਾ ਦਿੰਦੇ ਹਾਂ। ਅੱਜ ਹਾਲਾਤ ਕੀ ਹੈ ਪੰਜਾਬ ਦੇ, ਆਪਾਂ ਤਾਂ ਸਮਝਦੇ ਨਹੀਂ, ਗੱਲਾਂ 'ਚ ਆ ਜਾਂਦੇ ਆ। ਆ ਜਿਹੜੇ ਦਸ ਸਾਲ ਬਰਬਾਦ ਹੋ ਗਏ ਆਪਣੇ, ਦਸ ਸਾਲ, ਜਿਹੜਾ ਸੂਬਾ ਕਿੱਥੇ ਦਾ ਕਿੱਥੇ ਜਾ ਸਕਦਾ ਸੀ, ਆਪਾਂ ਹੀ ਆਪਾਂ ਦੀਆਂ ਲੱਤਾਂ ਵੱਢਤੀਆਂ। ਤੁਸੀਂ ਚਾਲੀ ਪਿਛਲੇ ਚਾਲੀ ਸਾਲ ਦਾ ਤੁਸੀਂ ਪੰਜਾਬ ਦੀ ਇਤਿਹਾਸ ਦੇਖ ਲਓ, ਚਾਲੀ ਸਾਲ ਦਾ, ਕਿਉਂਕਿ ਉਦੋਂ ਪਿੱਛੇ ਤਾਂ ਤੁਸੀਂ ਯਾਦ ਵੀ ਨਹੀਂ ਹੋਣਾ। ਪਿਛਲੇ ਚਾਲੀ ਸਾਲ ਜੋ ਕੁਝ ਵੀ ਬਣਿਆ ਹੈ, ਭਾਵੇਂ ਸੜਕ ਹੈ, ਹਾਈਵੇ ਹੈ, ਏਅਰਪੋਰਟ ਹੈ, ਕੱਸੀਆਂ ਹੈ, ਨਹਿਰਾਂ ਹੈ, ਪੁਲ ਹੈ, ਫਲਾਈਓਵਰ ਹੈ, ਤੁਹਾਡੇ ਸੀਵਰੇਜ ਸਿਸਟਮ ਹੈ, ਟਿਊਬਵੈੱਲ ਦਾ ਕਨੈਕਸ਼ਨ ਹੈ, ਖਾਲੇ ਹੈ, ਤੁਹਾਡੇ ਅੰਡਰਗਰਾਉਂਡ ਪਾਈਪ ਸਿਸਟਮ ਹੈ, ਦਾਣਾ ਮੰਡੀਆਂ ਹੈ, ਇੱਥੇ ਗਰੀਬ ਨੂੰ ਆਟਾ ਦਾਲ, ਸ਼ਗਨ, ਪੈਨਸ਼ਨ ਹੈ, ਐਸੀ ਸਕਾਲਰਸ਼ਿਪ ਹੈ, ਤੁਹਾਡੇ ਪਹਾੜੀ ਇਲਾਕੇ ਵਾਸਤੇ ਪੀਣ ਵਾਲਾ ਪਾਣੀ ਦਾ ਪ੍ਰਬੰਧ ਹੈ, ਟਿਊਬਵੈੱਲ ਹੈ, ਸਾਰੀਆਂ ਇਹ ਚੀਜ਼ਾਂ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਹੋਈਆਂ। ਮੈਨੂੰ ਇੱਕ ਐਗਜ਼ਾਮਪਲ ਦੱਸ ਦਿਓ ਜਿਹੜਾ ਪੰਜਾਬ ਵਿੱਚ ਚਾਲੀ ਸਾਲਾਂ 'ਚ ਆਹ ਇੱਕ ਦੇਣ ਇਹਨਾਂ ਦੀ ਹੈ। ਆਪਾਂ ਫਿਰ ਵੀ ਤਜਰਬੇ ਕਰਨ ਨੂੰ ਹਟਦੇ ਨਹੀਂ। ਬਾਰ-ਬਾਰ ਆਪਾਂ ਆਪਾਂ ਆਪਣੇ ਨੂੰ ਸਮਝਦੇ ਆ ਤਾਂ ਆਪਣੇ ਨਾਲ ਕੋਈ ਗੱਲ ਨਹੀਂ, ਅਸੀਂ ਦੂਜਾ ਤਜਰਬਾ, ਨਵੀਂ ਚੀਜ਼ ਦੇਖੀਏ।
ਆ ਇੱਕ ਗਲਤ ਸੋਚ ਹੈ। ਤੁਸੀਂ ਦੇਖੋ, ਗੁਜਰਾਤ ਦੇ ਲੋਕ ਦੇਖੋ, ਉਹਨੂੰ ਪਤਾ ਹੈ ਕਿ ਸਾਰਾ ਕੁਝ ਬੀਜੇਪੀ ਨੇ ਸਾਨੂੰ ਦੇਣਾ ਹੈ, ਸਾਨੂੰ ਮੋਦੀ ਸਾਹਿਬ ਨੇ ਦੇਣਾ ਹੈ। ਉਹ ਤਾਂ ਝਾਕਦੇ ਹੀ ਨਹੀਂ ਕਿਸੇ ਤਰਫ। ਉਹਨੂੰ ਲੈਣ ਲੋੜ ਕੀ ਹੈ? ਉਹਨੂੰ ਤਸ- ਤਸੱਲੀ ਹੈ। ਆਪਾਂ ਪੰਜਾਬ ਕਿਤੇ ਨਾ ਕਿਤੇ ਕਿੱਥੋਂ ਤੱਕ ਕਿੱਥੇ ਜਾ ਸਕਦਾ ਸੀ ਜੇ ਆਪਾਂ ਆਪਣੇ ਮਾਈਂਡ ਨੂੰ ਸਟੇਬਲ ਰੱਖਦੇ, ਜੇ ਆਪਾਂ ਸੋਚਦੇ ਕਿ ਹਾਂ, ਆਹ ਪਾਰਟੀ ਸਾਡੀ ਹੈ, ਸਿੰਸੀਅਰ ਹੈ, ਆਓ ਇਹਨੂੰ ਇਹਦੇ ਨਾਲ ਆਪਾਂ ਮੌਕਾ ਦਈਏ। ਤੁਸੀਂ ਹਿੰਦੁਸਤਾਨ ਦਾ ਇਤਿਹਾਸ ਦੇਖੋ, ਉੜੀਸਾ ਵਿੱਚ ਵੀਹ ਸਾਲ ਤੋਂ ਇੱਕੋ ਹੀ ਸੋਚ ਚੱਲ ਰਿਹਾ। ਮੱਧ ਪ੍ਰਦੇਸ਼ ਦੇਖ ਲਓ, ਦੂਜੇ ਸੂਬੇ ਦੇਖ ਲਓ, ਆਪਣੇ ਬਾਰ-ਬਾਰ ਬਾਰ-ਬਾਰ ਆਪਾਂ। ਅੱਛਾ, ਉਹ ਪਾਰਟੀ ਨੂੰ ਆਪਾਂ ਦੇਖਦੇ ਹਾਂ ਜਿਹਨੇ ਕੁਝ ਕਰਨਾ ਹੀ ਨਹੀਂ ਕੁਝ, ਪਰ ਆਪਣੀ ਹੈ ਕਿ ਇਹਦੀ ਮੁੱਛ ਉੱਤੇ ਹੋ ਗਈ, ਇਹਨੂੰ ਲਾਓ ਥੱਲੇ ਤੇ ਮੈਂ ਆਪਾਂ ਉਹ ਦੂਜੇ ਨੂੰ ਖਤਮ ਕਰੀਏ ਆਪਾਂ। ਸਾਰਾ ਕੁਝ ਹੀ ਰੌਲਾ ਉਹ ਹੈ। ਆ ਜਿਹੜੀ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਹੈ, ਮਕਸਦ ਕੋਈ ਸਰਕਾਰ ਬਣਾਉਣਾ ਨਹੀਂ। ਦੁਖੀ ਹੋ ਕੇ ਮੈਂ ਦੇਖਿਆ ਕਿ ਲੋਕਾਂ ਜਿਹੜੀ ਆਹ ਸਰਕਾਰ ਹੈ ਆਮ ਆਦਮੀ ਨੇ, ਇਹਨੇ ਤਬਾਹ ਕਰਤਾ ਹੈ। ਆ ਜਿਹੜੀ ਭਗਤ ਸਿੰਘ ਜੀ ਦੇ ਸੋਚ ਤੇ ਜਿਨ੍ਹਾਂ ਨੇ ਸਰਕਾਰ ਬਣਾਈ, ਅੱਜ ਉਹਨਾਂ ਦੇ ਦਿਨ ਤੇ ਇੱਥੇ ਉਹਨੂੰ ਯਾਦ ਕਰਨ ਵਾਸਤੇ ਨਹੀਂ ਆਏ, ਕੇਜਰੀਵਾਲ ਦੇ ਘਰੇ ਬੈਠੇ ਆ। ਉਹਨਾਂ ਨੂੰ ਭਗਤ ਸਿੰਘ ਤੋਂ ਵੱਡਾ ਕੇਜਰੀਵਾਲ ਬਣ ਗਿਆ ਉਹਨਾਂ ਵਾਸਤੇ। ਜਿਹੜਾ ਕੁਝ ਹੁਣ ਦਿੱਲੀ ਕੰਟਰੋਲ ਕਰ ਰਿਹਾ ਹੈ, ਕੇਜਰੀਵਾਲ ਕੰਟਰੋਲ ਕਰ ਰਿਹਾ ਹੈ। ਗੱਲ ਕੀ ਕਰਦੇ ਸੀ? ਵੱਡੇ ਇਨਕਲਾਬ ਲਿਆਵਾਂਗੇ। ਸਭ ਤੋਂ ਵੱਡਾ ਸ਼ਰਾਬ ਦਾ ਘੁਟਾਲਾ ਜੇ ਹੋਇਆ ਹੈ ਨਾ, ਆਹ ਜਿਹੜਾ ਘੁਟਾਲਾ ਹੈ, ਮੈਂ ਮੈਂ ਕਲੀਅਰ ਕਰਨਾ ਚਾਹਣਾ, ਆਹ ਘੁਟਾਲਾ ਨਹੀਂ ਤਾਂ ਹੁੰਦਾ ਕਿ ਧੱਕੇ ਨਾਲ ਕੀਤਾ ਕਿਸੇ ਨੂੰ। ਮੈਂ ਗਰੰਟੀ ਦਿੰਦਾ, ਆਹ ਐਕਚੁਅਲ ਘੁਟਾਲਾ ਹੈਗਾ, ਭਾਵੇਂ ਅਸੀਂ ਸਾਡਾ ਉੱਥੇ ਕਿਸੇ ਨਾਲ ਸੰਬੰਧ ਨਹੀਂ। ਇਹ ਤੋਂ ਵੱਡਾ ਘੁਟਾਲਾ ਪੰਜਾਬ 'ਚ ਕੀਤਾ ਇਹਨਾਂ ਨੇ ਸ਼ਰਾਬ ਦਾ ਜਿਹੜਾ ਕੀਤਾ। ਤੇ ਹੁਣ ਭਗਵੰਤ ਮਾਨ ਨੂੰ ਤਾਂ ਉਹਨਾਂ ਨੇ ਬੰਨ੍ਹ ਲਿਆ ਹੱਥਾਂ ਬਾਹਾਂ ਨਾਲ, ਜੋ ਕਹਿੰਦੇ ਉਹ ਕਰਾਉਂਦੇ ਹੁਣ। ਨਹੀਂ ਤਾਂ ਭਗਵੰਤ ਮਾਨ ਵੀ ਨਾਲ ਹੀ ਜਾਣਾ ਸੀ ਇਸ ਘੁਟਾਲੇ ਦੇ ਅੰਦਰ। ਜੇ ਬ੍ਰੇਕਾਂ ਹਿਲਾਈ ਬੈਠੇ ਐ, ਜੇ ਬ੍ਰੇਕਾਂ ਖੋਲ ਦੇਣ, ਮਤਲਬ ਇੱਕ ਦਿਨ ਨਹੀਂ ਟੱਪ ਸਕਦਾ ਜਦੋਂ ਭਗਵੰਤ ਮਾਨ ਤੇ ਇਹਨਾਂ ਦੇ ਆਪ ਵਾਲੇ ਸਰਕਾਰ ਦੇ ਸਾਰੇ ਅੰਦਰ ਹੋਣ। ਐਡਾ ਵੱਡਾ ਇਹਨਾਂ ਨੇ ਇੱਥੇ ਪੰਜਾਬ 'ਚ ਕੀਤਾ। ਇਕੱਲੇ ਨਾ ਹੀ ਸੀ ਇਹਨਾਂ ਦਾ ਜਿਹੜਾ ਇਹਨਾਂ ਨੇ ਕੀਤਾ। ਇਸ ਕਰਕੇ ਆਪਾਂ ਸਾਰੇ, ਪ੍ਰੋਫੈਸਰ ਪਿਆਰੇ ਲਾਲ ਜੀ ਆਏ ਆ, ਬੜੀ ਮੈਨੂੰ ਚੰਗਾ ਲੱਗਦਾ ਜਿਹਨਾਂ ਵਿਚਾਰ ਸੁਣ ਕੇ। ਆ ਬੜੀ ਲੋੜ ਹੈ ਜਦੋਂ ਆਪਾਂ ਇਹ ਜਿਹੇ ਦਿਨ ਆਉਂਦੇ ਆ, ਜਦੋਂ ਆਪਾਂ ਡਿਸਕਸ਼ਨ ਕਰਦੇ ਆ, ਖਾਸ ਕਰਕੇ ਜਿਹੜੀ ਆਪਣੀ ਨਵੀਂ ਪੀੜ੍ਹੀ ਹੈ, ਉਹ ਨਵੀਂ ਪੀੜ੍ਹੀ ਭੁੱਲ ਗਈ ਭੁੱਲ ਗਈ ਆਪਣੇ ਇਤਿਹਾਸ ਨੂੰ। ਉਹਨਾਂ ਦੇ ਅੱਜ ਕੱਲ੍ਹ ਟੀਵੀ ਨੇ, ਸੋਸ਼ਲ ਮੀਡੀਆ ਨੇ, ਆ ਜਿਹੜੇ ਟੈਲੀਫੋਨ ਨੇ, ਇਹਨਾਂ ਦਾ ਦਿਮਾਗ ਹੀ ਹੋਰ ਪਾਸੇ ਲਾ ਦਿੱਤਾ। ਉਹ ਜਿਹੜੀ ਸੋਚ ਹੈ ਆਪਣੀ ਸਾਰਿਆਂ ਦੀ ਬਦਲ ਦਿੱਤੀ, ਮੈਂਟਲੀ ਸੋਚ ਬਦਲ ਦਿੱਤੀ। ਸੋ ਆਪਾਂ ਨੂੰ ਲਗਾਤਾਰ ਸੈਮੀਨਾਰ ਕਰਾਉਣੇ ਕੋਈ ਇਤਿਹਾਸਿਕ ਦਿਨਾਂ ਵਿੱਚ, ਮੈਂ ਤਾਂ ਇਹੀ ਕਹਿਣਾ ਕਿ ਜਿਵੇਂ ਹੋਲਾ ਮਹੱਲਾ ਚੱਲ ਰਿਹਾ, ਆਪਣੇ ਬੱਚਿਆਂ ਨੂੰ ਲੈ ਕੇ ਜਾਏ ਅਨੰਦਪੁਰ ਸਾਹਿਬ ਮੱਥਾ ਟਿਕਾਉਣ ਵਾਸਤੇ। ਆਪਣੇ ਬੱਚੇ, ਕੋਈ ਵੀ ਇਤਿਹਾਸਿਕ ਦਿਨ ਹੈ, ਆਪਣੇ ਪਰਿਵਾਰ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ। ਸੋ ਉਹਨਾਂ ਨੂੰ ਦੱਸੋ ਕਿ ਵਿਰਸਾ ਕੀ ਹੈ, ਜੋ ਪੰਜਾਬ ਦਾ ਕੌਮ ਦਾ ਵਿਰਸਾ ਹੈ, ਉਹਦਾ ਉਹਦਾ ਇਤਿਹਾਸਿਕ ਵਿਰਸਾ ਕੋਈ ਨਹੀਂ ਦੱਸ ਸਕਦਾ, ਕਿਤੇ ਹੋਰ ਹੈ ਹੀ ਨਹੀਂ। ਹੁਣ ਕਿਸੇ ਨੂੰ ਕੀ ਪਤਾ ਸੀ ਛੋਟਾ ਘੱਲੂਘਾਰਾ ਕੀ ਹੋਇਆ ਸੀ ਤੇ ਵੱਡਾ ਘੱਲੂਘਾਰਾ ਕੀ ਹੋਇਆ ਸੀ, ਜਿੱਥੇ ਤੀਹ ਤੀਹ ਹਜ਼ਾਰ ਸਿੰਘਾਂ ਨੂੰ ਮਾਰ ਦਿੱਤਾ, ਸ਼ਹੀਦ ਕਰ ਦਿੱਤਾ ਹੋਏ, ਆਪਾਂ ਕਿਸੇ ਨੂੰ ਪਤਾ ਸੀ। ਵੱਡੇ ਬਾਦਲ ਸਾਹਿਬ ਨੇ ਸੋਚਿਆ ਕਿ ਆਪਾਂ ਜੇ ਆਪਾਂ ਆ ਸਾਰੇ ਆਪਾਂ ਨਹੀਂ ਬਣਾਵਾਂਗੇ ਇਹਨਾਂ ਯਾਦਗਾਰਾਂ, ਤੇ ਆਪਣਾ ਫਿਊਚਰ ਨੂੰ ਪਤਾ ਹੀ ਲੱਗਣਾ। ਸੋ ਜਿਹੜੀ ਸਿੱਖ ਕੌਮ ਨੂੰ ਵਿਰਸੇ ਨੂੰ ਸੰਭਾਲਿਆ, ਮੈਂ ਕਹਿੰਦਾ ਬਹੁਤ ਵੱਡੀ ਦੇਣ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਹੈ, ਜਿਨ੍ਹਾਂ ਨੇ ਆਪਣੇ ਟੈਨਿਓਰ 'ਚ ਮਤਲਬ ਹਜ਼ਾਰ ਦੋ ਹਜ਼ਾਰ ਕਰੋੜ ਰੁਪਏ ਲਾ ਕੇ ਸੰਭਾਲਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਐਸੇ ਇਨਸਾਨ ਸੀ ਜਿਨ੍ਹਾਂ ਨੇ ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਆਉਂਦੇ ਸੀ, ਆਪ ਜਾਂਦੇ ਸੀ ਮਨਾਉਣ। ਆਪ ਸਾਰੇ ਧਰਮਾਂ ਦੇ ਦੇਖਿਆ ਕਿਹੜੇ ਕਿਹੜੇ ਪਵਿੱਤਰ ਸਥਾਨ ਹੈ, ਉਹਨਾਂ ਨੂੰ ਸਰਕਾਰ ਤਰਫੋਂ ਸਜਾਉਂਦੇ ਸੀ। ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਹੈ, ਮੈਨੂੰ ਲੱਗਦਾ ਦੋ ਢਾਈ ਸੌ ਕਰੋੜ ਰੁਪਇਆ ਲਾ ਕੇ ਉਹ ਮੈਨੂੰ ਲੱਗਦਾ ਹਰ ਹਫਤੇ ਮੀਟਿੰਗ ਕਰਦੇ ਸੀ ਤੇ ਉੱਥੇ ਉਹ ਕਿਵੇਂ ਬਣਾਉਣਾ, ਬਣਾ ਕੇ ਇੰਨੀ ਖੂਬਸੂਰਤ ਜਗ੍ਹਾ ਬਣਾਈ। ਜਿਸ ਦਿਨ ਦੀ ਸਰਕਾਰ ਗਈ ਹੈ, ਉੱਥੇ ਜਾ ਕੇ ਦੇਖੋ ਕੀ ਹਾਲਤ ਹੈ, ਬੂਟੇ ਹੀ ਮੱਚ ਗਏ ਸੀ ਨੇ ਹੈਗੇ। ਗੁਰੂ ਰਵਿਦਾਸ ਜੀ ਮਹਾਰਾਜ ਦੀ ਪਵਿੱਤਰ ਸਥਾਨ ਕਲਾਨਗੜ੍ਹ ਵਾਸਤੇ ਪਲੈਨਿੰਗ ਕਰ ਲਈ, ਡੇਢ ਸੌ ਕਰੋੜ ਦਾ ਕੰਮ ਸ਼ੁਰੂ ਕਰ ਦਿੱਤਾ, ਸਰਕਾਰ ਗਈ ਤੇ ਨਾਲ ਦੇ ਨਾਲ ਕੰਮ ਰੋਕ ਦਿੱਤਾ। ਦੁਰਗਿਆਣਾ ਮੰਦਿਰ ਜਾ ਕੇ ਦੇਖੋ ਅੰਮ੍ਰਿਤਸਰ, ਕਿੰਨੀ ਖੂਬਸੂਰਤ ਪਲੈਨਿੰਗ ਕਰਕੇ ਕੰਮ ਸ਼ੁਰੂ ਕਰ ਦਿੱਤਾ, ਜਦੋਂ ਸਰਕਾਰ ਗਈ ਉੱਥੇ ਰੁਕ ਗਿਆ। ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਸਾਰ ਸ਼ਹੀਦ ਆਜ਼ਮ ਭਗਤ ਸਿੰਘ, ਸਤਿਗੁਰੂ ਜੀ, ਰਾਜਗੁਰੂ, ਸਾਰਿਆਂ ਦੇ ਜਿਹੜੇ ਆਪਣੇ ਸ਼ਹੀਦੀ ਦਿਹਾੜਿਆਂ ਨੂੰ ਆਪਾਂ ਮਨਾਇਆ ਕਰੀਏ ਤੇ ਨਾਲੇ ਇਹਨਾਂ ਸ਼ਹੀਦਾਂ ਦੀ ਜਿਵੇਂ ਉਹਨਾਂ ਸ਼ਹਾਦਤ ਦਿੱਤੀ ਹੈ ਆਪਣੇ ਦੇਸ਼ ਵਾਸਤੇ, ਤਾਂ ਮੈਂ ਇੰਨਾ ਕਹਿਣਾ ਚਾਹੁੰਦਾ, ਪੰਜਾਬੀਓ, ਪੰਜਾਬ ਨੂੰ ਬਚਾ ਲਓ। ਜੇ ਤੁਸੀਂ ਨਾ ਬਚਾਇਆ ਪੰਜਾਬ ਤੇ ਦੋਸ਼ੀ ਤੁਸੀਂ ਹੋਵੋਗੇ, ਕਿਉਂਕਿ ਪੰਜਾਬ ਜੇ ਅੱਜ ਨਾ ਬਚਿਆ, ਅਗਲੀਆਂ ਪੀੜ੍ਹੀਆਂ ਵਾਸਤੇ ਆਪਾਂ ਕੀ ਕੀ ਸੁਨੇਹਾ ਦੇਵਾਂਗੇ? ਤੋ ਇੱਕ ਝੰਡੇ ਹੋ ਕੇ ਇਕੱਠੇ ਹੋ, ਪੰਜਾਬ ਦੀ ਆਵਾਜ਼, ਪੰਜਾਬੀਆਂ ਦੀ ਦਿਲਾਂ ਦੀ ਧੜਕਣ, ਪੰਜਾਬੀਆਂ ਦੀ ਜਿਹਦੇ ਪੰਜਾਬ ਵਸਿਆ ਹੈ।
ਭਾਈਚਾਰਕ ਜਿਹਦੇ ਖੂਨ ਚ ਬਸੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਪੰਜਾਬ ਨੂੰ ਅੱਗੇ ਲਿਆਉਣ ਵਾਸਤੇ ਮੈਂ ਕਹਿਣਾ ਚਾਹਣਾ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਫੌਜ ਹੈ, ਆਪਣੀ ਪਾਰਟੀ, ਆਪਣੀ ਜਥੇਬੰਦੀ ਹੈ। ਇਸ ਜਥੇਬੰਦੀ ਨੂੰ ਤਗੜੇ ਕਰ ਲਓ, ਆ ਇੱਕ ਐਜੀ ਢਾਲ ਬਣ ਕੇ ਅੱਗੇ ਖੜੂਗੀ ਜਿਹੜਾ ਕੋਈ ਵੀ ਪੰਜਾਬ ਤੇ ਹਮਲਾ ਅਸੀਂ ਨਹੀਂ ਹੋਣ ਦੇਵਾਂਗੇ, ਤੇ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਆਉਣਗੀਆਂ ਜਿਹੜੀਆਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਰਾਜ 'ਚ ਆਉਂਦੀਆਂ ਸੀ।